ਮੈਨੂੰ ਬਹੁਤ ਔਖਾ ਲੱਗਦਾ ਔਰ ਮੇਰੇ ਅੱਖਾਂ 'ਚ ਹੰਝੂ ਵੀ ਆ ਜਾਂਦੇ। ਜਦੋਂ ਪੇਪਰ ਹੁੰਦਾ ਉਦੋਂ ਮੈਂ ਜ਼ਿਆਦਾ ਡਿਪਰੈਸ਼ਨ 'ਚ ਵਗ ਜਾਂਦੀ ਵੀ ਮੰਮੀ ਐਤਕੀ ਸ਼ਾਇਦ ਹੀ ਹੋਵੇ, ਕੀ ਪਤਾ ਹੋਵੇ ਕਿ ਨਾ। ਮੇਰੀ ਮੰਮੀ ਫਿਰ ਕਹਿੰਦੀ ਕੋਈ ਗੱਲ ਨਹੀਂ, ਤੂੰ ਰੋ ਨਾ, ਤੂੰ ਪੜ੍ਹ ਲੈ।
ਮਿਹਨਤ ਬਹੁਤ ਲੱਗਦੀ ਹੈ ਸਰ। ਸਵੇਰੇ 2 ਵਜੇ ਉੱਠਣਾ, ਰਾਤ ਨੂੰ 10 ਵਜੇ ਸੌਣਾ।
ਅੱਛਾ।
ਤਾਂ ਸਾਰਾ ਦਿਨ ਪੜ੍ਹਨਾ, ਤਾਂ ਟੈਨਸ਼ਨ ਵੀ ਹੁੰਦੀ ਸੀ ਵੀ ਕਿਤੇ ਫੇਲ ਨਾ ਹੋ ਜਾਈਏ।
ਅੱਛਾ। ਫਿਰ ਪੂਰੀ ਖੁਸ਼ੀ ਅੱਜ?
ਹਾਂਜੀ, ਪੂਰੀ ਖੁਸ਼ੀ ਹੈ ਜੀ ਸਾਨੂੰ।
ਹੈਂ?
ਪੂਰੀ ਖੁਸ਼ੀ ਹੈ ਜੀ ਸਾਨੂੰ ਅੱਜ।
ਅੱਗੇ ਪੜ੍ਹਨ ਨੂੰ ਕਹਿੰਦੇ ਸੀ, ਅੱਜ ਰਿਜ਼ਲਟ ਆ ਗਿਆ।
ਹਾਂ, ਰਿਜ਼ਲਟ ਤਾਂ ਆ ਗਿਆ ਜੀ, ਹੁਣ ਅੱਗੇ ਵੀ ਹੋਰ ਪੜ੍ਹਾਵਾਂਗੇ ਅਸੀਂ ਜਿੰਨਾ ਚਿਰ।
ਇੱਦਾਂ ਨਹੀਂ ਹੁੰਦਾ ਵੀ ਫ੍ਰੀ ਬੈਠੇ ਰਹੋ ਪੇਪਰ ਹੋ ਜਾਊਗਾ, ਐਵੇਂ ਨਹੀਂ ਹੁੰਦਾ ਸਰ। ਮਿਹਨਤ ਕਰਨੀ ਪੈਂਦੀ ਹੈ ਜੀ।
ਇਹ ਧੀਆਂ ਨੂੰ ਪੜ੍ਹਾਉਣਾ ਚਾਹੀਦਾ, ਬਰਾਬਰ ਦਾ ਦਰਜਾ ਦੇਣਾ ਚਾਹੀਦਾ। ਬਾਕੀ ਧੀਆਂ ਮਾਂ ਪਿਓ ਨੂੰ ਸਾਰਿਆਂ ਤੋਂ ਜ਼ਿਆਦਾ ਧੀਆਂ 'ਤੇ ਹੀ ਮਾਣ ਰਹਿੰਦਾ।
ਹਾਂਜੀ, ਹੈਗੇ ਸੀ।
ਹੈਂ?
ਕਹਿੰਦੇ ਕੁੜੀਆਂ ਤੋਂ ਪੜ੍ਹਾਤਾ, ਕੀ ਪਤਾ ਲੱਗਣਗੀਆਂ ਕਿ ਨਹੀਂ ਲੱਗਣਗੀਆਂ, ਅਸੀਂ ਇੱਕ ਲੱਗ ਜਾਂਗੇ।
ਅੱਛਾ, ਉਹਨਾਂ ਨੂੰ ਜਵਾਬ ਕੀ ਹੈ ਅੱਜ ਫਿਰ?
ਉਹਨਾਂ ਨੂੰ ਇਹੀ ਜਵਾਬ ਆ ਵੀ ਜੇ ਅਸੀਂ ਮਿਹਨਤ ਕੀਤੀ ਤਾਂ ਅਸੀਂ ਲੱਗ ਗਏ, ਤੇ ਤੁਸੀਂ ਮਿਹਨਤ ਕਰਦੇ ਤਾਂ ਸ਼ਾਇਦ ਤੁਹਾਡੇ ਬੱਚੇ ਵੀ ਲੱਗ ਜਾਂਦੇ।
ਹੈਂ? ਅੱਛਾ।
ਉਹ ਕਹਿੰਦੇ ਤੇ ਬਈ ਸਾਨੂੰ ਵੀ ਤੁਸੀਂ ਰਹਿਣ ਦਿਓ, ਕੁੜੀਆਂ ਨੂੰ ਹਜੇ ਕੀ ਹੋਇਆ ਪੜ੍ਹਾਉਣ ਨੂੰ, ਵਿਆਹ ਦੋ, ਟਾਈਮ ਮਾੜਾ।
ਹੈਂ? ਅੱਛਾ।
ਮੈਂ ਕਹਿੰਦਾ ਜਦੋਂ ਮਾੜਾ ਆਊਗਾ ਦੇਖੀ ਜਾਊਗੀ, ਮੈਂ ਤਾਂ ਪੜ੍ਹਾਉਂਗੀ ਇਸ ਤਾਂ ਮੈਂ ਤਾਂ।
ਜਿਵੇਂ ਡਾਕਟਰ BR Ambedkar ਪੜ੍ਹਨ ਦੀ ਜਿਹੜੀ ਆ ਉਹ ਲਾ ਕੇ ਗਏ ਨੇਗੇ, ਚਿਰਾਗ ਲਾ ਕੇ ਗਏ ਨੇ, ਉਵੇਂ ਅਸੀਂ ਪੜ੍ਹ ਕੇ ਹੀ ਬਰਾਬਰ ਦਾ ਅਧਿਕਾਰ ਲੈ ਸਕਦੇ ਹਾਂ। ਬਹੁਤ ਹੀ ਜ਼ਿਆਦਾ ਪੜ੍ਹੋ।
ਤੇ ਹੁਣ ਹਰਦੀਪ ਨੇ ਮੈਨੂੰ ਦੱਸਿਆ, ਕਹਿੰਦੀ ਭਾਬੀ ਮੇਰਾ ਰਿਜ਼ਲਟ ਆ ਗਿਆ। ਮੈਨੂੰ ਇੰਨਾ ਚਾਅ ਚੜ੍ਹਿਆ ਜਿੰਨਾ ਵੀ ਕਹਿੰਦੇ ਮੈਨੂੰ ਐ ਹੋਇਆ ਵੀ ਸਾਡੀ ਗਲੀ 'ਚ ਤਰੱਕੀ ਕਰਤੀ ਕੁੜੀਆਂ ਨੇ।
ਸਾਡੇ ਘਰ ਦੇ ਹਾਲਾਤ ਇਹ ਨੇ ਕਿ ਸਾਡੇ ਲਈ ਸਾਡੇ ਮੰਮੀ ਪਾਪਾ ਹਮੇਸ਼ਾ ਸਾਡੇ ਤੋਂ ਦੂਰ ਹੀ ਰਹੇ ਨੇ, ਮਤਲਬ ਕਿ ਘਰੋਂ ਬਾਹਰ ਹੀ ਰਹੇ ਨੇ। ਅਤੇ ਪਾਪਾ ਮੇਰੇ ਮੋਗੇ ਨੇ ਅਤੇ ਮੰਮੀ ਮੇਰੀ ਹਮੇਸ਼ਾ ਖੇਤ 'ਚ ਧੁੱਪੇ ਰਹਿੰਦੀ ਹੈ ਅਤੇ
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP news ਤੇ ਮੈਂ ਪਰਮਦੀਪ ਰਾਣਾ। ਮਾਨਸਾ ਜ਼ਿਲ੍ਹੇ ਦੇ ਨਾਮ ਦੇ ਨਾਲ ਇੱਕ ਚੀਜ਼ ਜੁੜਦੀ ਹੈ ਕਿ ਹਰ ਖੇਤਰ ਦੇ ਵਿੱਚ ਮੱਲਾਂ ਮਾਰਨ ਵਾਲੇ ਮਾਨਸਾ ਤੋਂ ਰਿਲੇਟ ਕਰਦੇ ਨੇ। ਉਸੇ ਤਰ੍ਹਾਂ ਮਾਨਸਾ ਦੇ ਹਲਕਾ ਬੁਢਲਾਡਾ ਦੀਆਂ ਤਿੰਨੋਂ ਧੀਆਂ ਨੇ UGC NET clear ਕੀਤਾ। ਘਰ ਦੇ ਹਾਲਾਤ ਤੁਹਾਨੂੰ ਦਿਖਾਉਨੇ ਆ ਵੀ ਹਾਲਾਤ ਦੇਖ ਕੇ ਇੱਕ ਵਾਰ ਤਾਂ ਰੂਹ ਕੰਬਦੀ ਹੈ ਕਿ ਉਹਨਾਂ ਘਰਾਂ ਦੇ ਵਿੱਚੋਂ ਨਿਕਲ ਕੇ ਮਿਹਨਤ ਕਰਕੇ UGC NET ਹਾਸਲ ਕਰਨਾ, ਪ੍ਰਾਪਤ ਕਰਨੇ ਉਹ ਅੰਕ, ਬੜੀ ਮਿਹਨਤ ਲੱਗਦੀ ਹੈ। ਕਹਿਣਾ ਸੌਖਾ ਹੁੰਦਾ ਕਿ ਕੁੜੀਆਂ ਬਰਾਬਰ ਨੇ, ਪਰ ਉਹਨਾਂ ਨੂੰ ਬਰਾਬਰਤਾ ਦਾ ਅਧਿਕਾਰ ਦੇਣ ਦੇ ਲਈ ਉਹਨਾਂ ਕੁੜੀਆਂ ਨੂੰ ਖੁਦ ਮਿਹਨਤ ਕਰਨੀ ਪੈ ਰਹੀ ਹੈ ਕਿ ਅਸੀਂ ਬਰਾਬਰਤਾ ਦਾ ਅਧਿਕਾਰ ਲੈਣਾ ਹੈ। ਬੁਢਲਾਡਾ ਦੇ ਜਿਹੜਾ ਇਹਨਾਂ ਤਿੰਨੋਂ ਧੀਆਂ ਨੇ ਇੱਕੋ ਵਾਰ 'ਚ UGC NET ਦਾ ਕਲੀਅਰ ਕੀਤਾ। ਘਰ ਦੇ ਹਾਲਾਤ ਦੇਖ ਕੇ ਅੱਖ ਨਮ ਵੀ ਹੁੰਦੀ ਹੈ। ਪਹਿਲਾਂ ਤਾਂ ਮਾਨਸਾ ਦੇ ਜਿੰਨਾ ਵੀ ਮਾਣ ਵਧਾਉਣ ਵਾਲੇ ਨੇ, ਉਹ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਤੇ ਇਹਨਾਂ ਧੀਆਂ ਨੂੰ ਇੱਕ ਚੀਜ਼ ਕਹਿਣੀ ਬਣਦੀ ਹੈ ਕਿ ਸਲੂਟ ਹੈ ਕਿ ਜਿਨ੍ਹਾਂ ਨੇ ਮਿਹਨਤ ਕਰਕੇ ਮੁੰਡਿਆਂ ਨਾਲੋਂ ਵੱਧ ਜਿਹੜਾ ਆਪਣਾ ਨਾਂ ਰੌਸ਼ਨ ਕੀਤਾ, ਮਾਨਸਾ ਦਾ ਨਾਂ ਰੌਸ਼ਨ ਕੀਤਾ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿਵੇਂ ਲੱਗ ਰਿਹਾ ਫਿਰ, ਪੂਰੀ ਖੁਸ਼ੀ ਅੱਜ?
ਹਾਂਜੀ, ਪੂਰੀ ਖੁਸ਼ੀ ਹੈ ਜੀ ਸਾਨੂੰ, ਪੂਰੀ ਖੁਸ਼ੀ ਹੈ ਜੀ ਸਾਨੂੰ ਅੱਜ।
ਹੈ? ਅੱਗੇ ਪੜ੍ਹਨ ਨੂੰ ਕਹਿੰਦੇ ਸੀ, ਅੱਜ ਰਿਜ਼ਲਟ ਆ ਗਿਆ।
ਹਾਂ, ਰਿਜ਼ਲਟ ਤਾਂ ਆ ਗਿਆ ਜੀ, ਹੁਣ ਅੱਗੇ ਵੀ ਹੋਰ ਪੜ੍ਹਾਵਾਂਗੇ ਅਸੀਂ ਜਿੰਨਾ ਚਿਰ ਪੜ੍ਹਾਇਆ।
ਅੱਛਾ, ਕਿੱਦੇ ਪਤਾ ਲੱਗਿਆ ਸੀ ਰਿਜ਼ਲਟ ਦਾ?
ਰਿਜ਼ਲਟ ਦਾ ਜੀ 4 21 ਤਰੀਕ ਨੂੰ।
21 ਤਰੀਕ।
21 ਤਰੀਕ ਨੂੰ।
ਹਾਂ।
ਅੱਛਾ, ਕਿਹਨੇ ਪਹਿਲਾਂ ਦੱਸਿਆ ਸੋ ਤਿੰਨਾਂ ਚੋਂ?
ਇਹ ਦੋਨੇ ਹੀ ਆਪਸ ਵਿੱਚ ਉਹ ਹੋ ਰਹੀਆਂ, ਹੱਸੀ ਜਾਂਦੀਆਂ ਤੇ ਮੈਂ ਖੇਤੋਂ ਆ ਕੇ ਦੇਖਿਆ, ਮੈਂ ਕੀ ਹੋਇਆ? ਕਹਿੰਦੀ ਰਿਜ਼ਲਟ ਆ ਗਿਆ ਵੱਡੀ ਆਪਣੀ ਰਿੰਪੀ ਦਾ। ਮੈਂ ਕਿਹਾ ਚੱਲ ਸ਼ੁਕਰ ਆ ਉਹਦਾ ਆ ਗਿਆ।
ਅੱਛਾ।
ਮੈਂ ਕਿਹਾ ਤੁਸੀਂ ਨਿਆਣੀ ਹੋ ਹਜੇ, ਪਹਿਲਾਂ ਵੱਡੀ ਦਾ ਰਿਜ਼ਲਟ ਆ ਗਿਆ, ਉਹਦਾ ਪਹਿਲਾਂ ਆਉਂਦਾ ਨਹੀਂ ਸੀ।
ਅੱਛਾ, ਪਿੱਛੇ ਦੇਖਦੇ ਆ, ਛੋਟੀ ਜੀ ਬੈਠਕ ਹੀ ਹੈ ਹਨਾ, ਵੀ ਇਹ ਤਾਂ ਤੁਸੀਂ ਬਾਅਦ ਚ ਪਾਇਆ ਦੱਸਿਆ ਤੇ ਬੜਾ ਔਖਾ ਹੁੰਦਾ ਪੜ੍ਹਨਾ, ਫਿਰ ਕਿਵੇਂ ਪੜ੍ਹਦੀਆਂ ਸੀ ਤਿੰਨੇ ਇਹ?
ਪਰੀ ਪਾਇਆ ਜੀ। ਐਂ ਪੜ੍ਹੀ ਜਾਂਦੇ ਆ ਜੀ, ਕੋਈ ਅੱਗੇ ਬਹਿ ਜਾਂਦੀ, ਕੋਈ ਉਰੇ ਜੇ ਬਹਿ ਜਾਂਦੀ, ਬਸ ਐਂ ਪੜ੍ਹ ਕੇ ਆਪਦਾ ਟਾਈਮ ਪਾਸ ਕਰ ਲੈਂਦੇ।
ਅੱਛਾ, ਘਰੇ ਡੰਗਰ ਵੀ ਰੱਖੇ ਐ, ਪਸ਼ੂ ਨੇ, ਤੇ ਫਿਰ ਕੌਣ ਕਰਦਾ ਸਾਰਾ ਕੰਮ ਕਰ?
ਕਰਦਾ ਇਹੀ ਕਰਦੇ ਨੇ ਜੀ, ਮੈਂ ਤਾਂ ਹੱਥਾਂ ਤੜਕੀ ਕਰਕੇ ਖੇਤ ਵਗ ਜਾਂਦੀ ਹਾਂ।
ਅੱਛਾ, ਖੇਤ ਵਗ ਜਾਂਦੇ ਤੁਸੀਂ, ਬਾਕੀ ਸਾਰਾ ਇਹ ਸਾਂਭਦੀਆਂ ਫਿਰ?
ਇਹੀ ਕਰਦੇ ਨੇ ਜੀ ਸਾਰਾ।
ਅੱਛਾ, ਕੀ ਨਾਮ ਹੈ ਜੀ?
ਬੇਅੰਤ ਕੌਰ ਸਰ।
ਬੇਅੰਤ, ਪਹਿਲਾਂ ਤਾਂ ਇਹ ਦੱਸੋ ਵੀ ਕਿੰਨੀ ਕੁ ਮਿਹਨਤ ਲੱਗਦੀ ਹੈ, ਕਿੰਨੇ ਵਜੇ ਉੱਠਦੇ ਸੀ ਤੇ ਕਿੰਨਾ ਟਾਈਮ ਪੜ੍ਹਦੇ ਸੀ?
ਸਰ, ਮਿਹਨਤ ਬਹੁਤ ਲੱਗਦੀ ਹੈ ਸਰ। ਸਵੇਰੇ 2 ਵਜੇ ਉੱਠਣਾ, ਰਾਤ ਨੂੰ 10 ਵਜੇ ਸੌਣਾ।
ਅੱਛਾ।
ਤਾਂ ਸਾਰਾ ਦਿਨ ਪੜ੍ਹਨਾ, ਤਾਂ ਟੈਨਸ਼ਨ ਵੀ ਹੁੰਦੀ ਸੀ ਵੀ ਕਿਤੇ ਫੇਲ ਨਾ ਹੋ ਜਾਈਏ।
ਅੱਛਾ।
ਤਾਂ ਬਹੁਤ ਮਿਹਨਤ ਕੀਤੀ ਹੈ ਸਰ ਪੇਪਰ ਵਾਸਤੇ।
ਮਿਹਨਤ ਕਰਨ ਦੇ ਲਈ ਜੇ ਆਪਾਂ ਗੱਲ ਕਰ ਲਈਏ ਵੀ ਤਿੰਨਾਂ ਨੇ ਪੇਪਰ ਦੀ ਤਿਆਰੀ ਕੀਤੀ ਹੈ, ਤਾਂ ਫਿਰ ਕਿਵੇਂ ਤਿਆਰੀ ਹੁੰਦੀ ਸੀ ਘਰ ਦੇ ਵਿੱਚ, ਤੇ ਘਰ ਦੇ ਕੰਮ ਵੀ ਹੁੰਦੇ ਸੀ, ਤੁਸੀਂ ਕਰਦੇ ਹੋ ਸਾਰੇ ਕੰਮ?
ਹਾਂਜੀ ਸਰ। ਸਰ, ਅਸੀਂ ਸਵੇਰ ਮਤਲਬ 2 ਵਜੇ ਉੱਠ ਕੇ 6 ਵਜੇ ਤੱਕ ਪੜ੍ਹ ਲੈਂਦੇ, ਉਦੋਂ ਬਾਅਦ 2 ਘੰਟੇ ਕੰਮ ਨਿਮੇੜਦੇ। ਮੇਰੀ ਸਿਰਫ ਇਹੀ ਸੀ ਕਿ ਮੈਂ 2 ਘੰਟੇ ਵਿੱਚ ਬਸ ਸਾਰਾ ਨਿਮੇੜਦਾ, ਬਸ ਮੈਂ ਬੈਠਣਾ ਪੜ੍ਹਨ।
ਅੱਛਾ।
ਇੰਨੀ ਜ਼ਿਆਦਾ ਅੰਦਰੋਂ ਮਤਲਬ ਉਹ ਹੁੰਦਾ ਸੀ ਵੀ ਮੇਰਾ ਇੰਨਾ ਜ਼ਿਆਦਾ ਸਿਲੇਬਸ ਪਿਆ ਤੇ ਮੈਂ ਪੜ੍ਹਨਾ। ਅਸੀਂ ਜਾ ਕੇ ਬਸ ਬੈਠਣਾ ਸੀ, ਰੋਟੀ ਖਾਂਦੇ ਬੈਠਦੇ। ਉਦੋਂ ਬਾਅਦ ਦੁਪਹਿਰੇ 2 ਵਜੇ ਤੱਕ ਅਸੀਂ ਪੜ੍ਹਦੇ ਰਹਿੰਦੇ, ਚਾਹ ਪੀ ਕੇ ਉਦੋਂ ਬਾਅਦ ਫਿਰ ਲੱਗ ਜਾਂਦੇ।
ਅੱਛਾ, ਸਭ ਤੋਂ ਵੱਧ ਜੇ ਆਪਾਂ ਗੱਲ ਕਰੀਏ ਤਿੰਨਾਂ ਚੋਂ ਪੜ੍ਹਨ ਦੀ ਚਾਹਨਾ ਕਿਹਨੂੰ ਹੁੰਦੀ ਸੀ ਤੇ ਕੌਣ ਲੜਦਾ ਸੀ ਵੀ ਬਹਿ ਜਾਓ ਬਹਿ ਜਾਓ ਪੜ੍ਹਨ ਵਾਸਤੇ? ਹੈ ਹੈ ਜੀ?
ਇੱਧਰ ਹੀ ਹਰਦੀਪ।
ਅੱਛਾ, ਹਰਦੀਪ ਨੂੰ ਹੁੰਦੀ ਸੀ। ਤੁਹਾਡਾ ਕੀ ਨਾਮ ਹੈ?
ਰਿੰਪੀ ਕੌਰ।
ਰਿੰਪੀ, ਤੁਸੀਂ ਮਿਹਨਤ ਕੀਤੀ ਹੈ, ਅੱਜ ਇੱਕ ਪਹਿਲੀ ਪੌੜੀ ਪ੍ਰੋਫੈਸਰ ਲਾਈਫ ਦੀ ਤੁਸੀਂ ਪ੍ਰਾਪਤ ਕਰ ਲਈ। ਕਿੰਨਾ ਕੁ ਜਿਹੜਾ ਔਖਾ ਲੱਗਦਾ ਹੈ, ਕਿਉਂਕਿ ਜੇ ਆਪਾਂ ਕਹਿ ਦਈਏ ਵੀ ਮੁਕਾਮ ਹਰ ਇੱਕ ਔਖਾ ਹੁੰਦਾ, ਪਰ ਉਹਦੇ ਲਈ ਮਿਹਨਤ ਲੱਗਦੀ ਹੈ, ਕਿੰਨਾ ਸਮਾਂ ਦੇਣਾ ਪੈਂਦਾ ਪੜ੍ਹਾਈ ਨੂੰ?
ਸਰ, ਪੜ੍ਹਾਈ ਨੂੰ ਬਹੁਤ ਟਾਈਮ ਦੇਣਾ ਪੈਂਦਾ ਜੀ, ਪਰ ਸਰ ਮੈਥੋਂ ਇੰਨਾ ਪੜ੍ਹਿਆ ਨਹੀਂ ਜਾਂਦਾ ਸੀ ਜਿੰਨਾ ਵੀ ਇਹ ਪੜ੍ਹ ਲੈਂਦੇ ਸੀ। ਸਵੇਰੇ 2 ਵਜੇ ਉੱਠ ਕੇ 6 ਵਜੇ ਤੱਕ।
ਅੱਛਾ।
ਮੈਂ ਤਾਂ ਸਵੇਰੇ 6, 6:30 ਵਜੇ ਉੱਠਦੀ, 11 ਵਜੇ ਕੰਮ ਕਰਕੇ ਸਾਰੇ 8-10 ਵਜੇ ਤੱਕ ਰੋਟੀ ਪਾਣੀ ਦਾ ਸਾਰਾ ਨਿਮੇੜ ਕੇ ਫਿਰ ਮੈਂ 11 ਵਜੇ ਫੇਰ ਸੌਂ ਜਾਂਦੀ। ਫਿਰ ਮੈਨੂੰ ਕਹਿੰਦੇ ਪੜ੍ਹ ਲਿਆ ਕਰ, ਫੇਰ ਫੇਲ ਹੋਏਂਗੀ, ਫੇਰ ਫੇਲ ਹੋਏਂਗੀ। ਪਰ ਮੈਂ ਸਰ ਵੀ ਪੇਪਰ ਤੋਂ ਡੇਢ ਕੁ ਮਹੀਨਾ ਪਹਿਲਾਂ ਹੀ ਥੋੜ੍ਹਾ ਜਿਹਾ ਆਪਦੇ ਆਪ ਨੂੰ ਸੀਰੀਅਸ ਕੀਤਾ ਵੀ ਇਸ ਵਾਰ ਤਾਂ ਮੈਂ ਕਰਨਾ ਹੀ ਆ।
ਅੱਛਾ, ਇਹ ਕਹਿ ਸਕਦੇ ਹਾਂ ਵੀ ਤੁਸੀਂ ਨੇੜੇ ਆਉਣ ਤੇ ਮਤਲਬ ਵੱਧ ਮਿਹਨਤ ਕਰਕੇ ਇਹਨਾਂ ਦੇ ਬਰਾਬਰ ਪਹੁੰਚ ਗਏ।
ਹਾਂਜੀ।
ਹੈ?
ਹਾਂਜੀ, ਪਹਿਲਾਂ
ਕੁੱਲ ਮਿਲਾ ਕੇ ਮਿਹਨਤ ਤਾਂ ਕਰਨੀ ਪੈਂਦੀ ਆ, ਹੱਥ ਤੇ ਹੱਥ ਧਰ ਕੇ ਤਾਂ ਨਹੀਂ ਬਣਦੀ ਗੱਲ।
ਨਹੀਂ ਸਰ, ਇਦਾਂ ਨਹੀਂ ਹੁੰਦਾ ਵੀ ਫ੍ਰੀ ਬੈਠੇ ਰਹੋ ਪੇਪਰ ਹੋ ਜਾਊਗਾ, ਐਵੇਂ ਨਹੀਂ ਹੁੰਦਾ ਸਰ। ਮਿਹਨਤ ਕਰਨੀ ਪੈਂਦੀ ਹੈ।
ਅੱਛਾ, ਜੇ ਆਪਾਂ ਗੱਲ ਕਰ ਲਈਏ ਵੀ ਕਿੰਨਾ ਜਿਹੜਾ ਰੈਂਕ ਤੁਸੀਂ ਪ੍ਰਾਪਤ ਕੀਤਾ, ਕਿੰਨੇ ਅੰਕ ਆਏ ਨੇ ਤੁਹਾਡੇ? ਹਾਂਜੀ, 31 ਰੈਂਕ ਬਣਦਾ ਹੈ।
31 ਰੈਂਕ।
ਹਾਂਜੀ।
ਅੱਛਾ, ਲੜਦਾ ਕੌਣ ਕੌਣ ਸੀ ਪੜ੍ਹਾਈ ਲਈ ਵੀ ਘਰ ਦੇ ਵਿੱਚ?
ਪਰ ਲੜਦੇ ਸਰ ਮੇਰੇ ਨਾਲ ਇਹ ਲੜਦੀਆਂ ਸੀ ਦੋਨੇ ਵੀ ਤੂੰ ਪੜ੍ਹ ਲਿਆ ਕਰ, ਪੜ੍ਹ ਲਿਆ ਕਰ, ਵੀ ਵੱਡੀ ਆ ਤੂੰ, ਕੁਛ ਤਾਂ ਕਰਕੇ ਦਿਖਾ।
ਅੱਛਾ, ਤੁਸੀਂ ਸਭ ਤੋਂ ਵੱਡੇ ਹੋ?
ਹਾਂਜੀ।
ਅੱਛਾ, ਫੇਰ ਵੀ ਤੁਹਾਡੇ ਨਾਲ ਲੜਦੇ ਹੈ?
ਹਾਂਜੀ, ਨਾਲੇ ਮੈਂ ਸਾਰੇ ਘਰ ਦੇ ਕੰਮ ਕਰਦੀ ਸਰ। ਮੈਂ ਕਹਿੰਦੀ ਵੀ ਤੁਸੀਂ ਤਾਂ ਵਿਹਲੀ ਹੋ, ਤੁਸੀਂ ਤਾਂ ਤੁਹਾਨੂੰ ਤਾਂ ਪੜ੍ਹਨਾ ਹੀ ਆ, ਵੀ ਮੈਂ ਤਾਂ ਕੰਮ ਵੀ ਕਰਨੇ ਨੇ।
ਅੱਛਾ, ਇਹ ਕੰਮ ਨਹੀਂ ਕਰਦੇ?
ਇਹ ਹੁਣ ਲੱਗੇ ਨੇ ਸਰ।
ਅੱਛਾ, ਹੁਣ ਲੱਗ ਗਏ।
ਹਾਂਜੀ।
ਅੱਛਾ, ਲਓ ਭਾਈ, ਇਹ ਕਹਿੰਦੇ ਵੀ ਇਹ ਤਿੰਨੇ ਕੰਮ ਨਹੀਂ ਕਰਦੀਆਂ, ਮੈਂ ਕੰਮ ਕਰਦੀ ਹਾਂ। ਇਹ ਤਾਂ ਭਾਈ ਫਿਰ ਗਲਤ ਹੋ ਗਿਆ ਨਾ ਵੀ ਮਿਹਨਤ ਤੁਸੀਂ ਵੀ ਕੀਤੀ ਹੈ।
ਹਾਂਜੀ ਹਾਂਜੀ।
ਹੈਂ?
ਹਾਂਜੀ, ਬਿਲਕੁਲ।
ਕੰਮ ਤਾਂ ਤੁਸੀਂ ਵੀ ਕਰਦੇ ਹੋ।
ਹਾਂਜੀ, ਬਿਲਕੁਲ।
ਇਹਨਾਂ ਪਹਿਲਾਂ ਸਰ ਅਸੀਂ ਉੱਠਦੇ, ਮਤਲਬ ਸਵੇਰ ਉੱਠਦੇ ਅਸੀਂ 4 ਵਜੇ, ਉਹਨੂੰ ਕਹਿੰਦੇ ਤੂੰ ਉੱਠ।
ਹੈ? ਅੱਛਾ।
ਇਹਨੇ ਬਸ ਪਈ ਜਾਣਾ।
ਅੱਛਾ।
ਉਹ ਸੌ ਜਾਂਦੀ, ਫਿਰ ਉਹਨੂੰ 6 ਵਜੇ ਉਠਾਉਂਦੇ ਵੀ ਹੁਣ ਤਾਂ ਸੂਰਜ ਆ ਗਿਆ, ਹੁਣ ਤਾਂ ਉੱਠ ਜਾ, ਫਿਰ ਕਿਤੇ ਉੱਠਦੀ ਸਰ ਇਹ।
ਅੱਛਾ, ਮਾਤਾ ਜੀ, ਘਰ ਦੇ ਰਿਸ਼ਤੇਦਾਰ ਕੋਈ ਕਹਿੰਦੇ ਸੀ ਵੀ ਰਹਿਣ ਦੋ, ਕੀ ਲੋੜ ਹੈ ਪੜਾਉਣ ਦੀ?
ਤਾਂ ਵਾਧੂ ਕਹਿੰਦੇ ਸੀ ਬਈ ਸਾਨੂੰ ਵੀ ਤੁਸੀਂ ਰਹਿਣ ਦੋ, ਕੁੜੀਆਂ ਨੂੰ ਹਜੇ ਕੀ ਹੋਇਆ ਪੜ੍ਹਾਉਣ ਨੂੰ, ਵਿਆਹ ਦੋ, ਟਾਈਮ ਮਾੜਾ।
ਹੈਂ? ਅੱਛਾ।
ਮੈਂ ਕਹਿੰਦਾ ਜਦੋਂ ਮਾੜਾ ਆਊਗਾ ਦੇਖੀ ਜਾਊਗੀ, ਮੈਂ ਤਾਂ ਪੜਾਉਂਗੀ ਇਸ ਤਾਂ ਮੈਂ ਤਾਂ
ਅੱਛਾ, ਤੁਹਾਨੂੰ ਸੁਣਨ ਨੂੰ ਮਿਲੀ ਇਹ ਗੱਲ ਵੀ ਰਿਸ਼ਤੇਦਾਰ ਕਹਿੰਦੇ ਵੀ ਵਿਆਹ ਦੋ, ਕੀ ਕਰਾਉਣਾ ਇਹਨਾਂ ਤੋਂ ਪੜ੍ਹਾ ਕੇ?
ਹਾਂਜੀ, ਬਹੁਤ।
ਅੱਜ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਕਹਾਂਗੇ ਤੁਸੀਂ ਵੀ ਪੜ੍ਹਾ ਲਓ।
ਹੈ?
ਤੁਸੀਂ ਵੀ ਪੜ੍ਹਾਓ।
ਅੱਛਾ, ਤੁਸੀਂ ਵੀ ਪੜ੍ਹਾ ਲਓ।
ਹਾਂਜੀ।
ਕਿ ਨਹੀਂ, ਫੇਰ ਹੀ ਮੁੱਲ ਪੈਂਦਾ ਕਿ ਜਦੋਂ ਮਿਹਨਤ ਕਰਦੇ ਆ ਫਿਰ ਨਾਮ ਵੀ ਹੁੰਦਾ ਹਨਾ। ਤੇ ਅੱਜ ਆਉਂਦੇ ਵਧਾਈਆਂ ਦੇਣ ਵਾਲੇ ਫਿਰ?
ਹਾਂਜੀ, ਬਹੁਤ ਆਉਂਦਾ।
ਹੈਂ?
ਹਾਂਜੀ।
ਮੇਲਾ ਲੱਗਿਆ ਪਿਆ?
ਹਾਂਜੀ, ਮੇਲਾ ਲੱਗਿਆ ਪਿਆ।
ਅੱਛਾ, ਜਿਹੜੇ ਕਹਿੰਦੇ ਸੀ ਵੀ ਇਹਨਾਂ ਤੋਂ ਨਹੀਂ ਬਣਨਾ ਹੀ ਗੱਲ ਜਾਂ ਪੇਪਰ ਨਹੀਂ ਪਾਸ, ਇਹੋ ਜਿਹੇ ਵੀ ਹੈਗੇ ਸੀ ਕੁਝ?
ਹਾਂਜੀ, ਹੈਗੇ ਸੀ।
ਹੈਂ?
ਕਹਿੰਦੇ ਕੁੜੀਆਂ ਤੋਂ ਪੜ੍ਹਾਤਾ, ਕੀ ਪਤਾ ਲੱਗਣਗੀਆਂ ਕਿ ਨਹੀਂ ਲੱਗਣਗੀਆਂ, ਅਸੀਂ ਇੱਕ ਲੱਗ ਜਾਂਗੇ।
ਅੱਛਾ, ਉਹਨਾਂ ਨੂੰ ਜਵਾਬ ਕੀ ਹੈ ਅੱਜ ਫਿਰ?
ਉਹਨਾਂ ਨੂੰ ਇਹੀ ਜਵਾਬ ਆ ਵੀ ਜੇ ਅਸੀਂ ਮਿਹਨਤ ਕੀਤੀ ਤਾਂ ਅਸੀਂ ਲੱਗ ਗਏ, ਤੇ ਤੁਸੀਂ ਮਿਹਨਤ ਕਰਦੇ ਤਾਂ ਸ਼ਾਇਦ ਤੁਹਾਡੇ ਬੱਚੇ ਵੀ ਲੱਗ ਜਾਂਦੇ।
ਹੈਂ? ਅੱਛਾ, ਲੱਗਦਾ ਵੀ ਆਪਾਂ ਜੇ ਸੰਵਿਧਾਨ ਦੀ ਗੱਲ ਕਰੀਏ, ਬਰਾਬਰਤਾ ਦਾ ਅਧਿਕਾਰ ਦਿੱਤਾ ਗਿਆ ਹੈ, ਮਿਲਦਾ ਕਿਤੇ?
ਕਿਤੇ ਕਿਤੇ ਮਿਲ ਜਾਂਦਾ ਸਰ, ਕਿਤੇ।
ਕਿਵੇਂ ਹਾਸਲ ਕੀਤਾ ਜਾਊਗਾ ਉਹ ਅਧਿਕਾਰ?
ਪੜ੍ਹ ਕੇ। ਜਿਵੇਂ ਡਾਕਟਰ BR Ambedkar ਪੜ੍ਹਨ ਦੀ ਜਿਹੜੀ ਆ ਉਹ ਲਾ ਕੇ ਗਏ ਨੇਗੇ, ਚਿਰਾਗ ਲਾ ਕੇ ਗਏ ਨੇ, ਉਵੇਂ ਅਸੀਂ ਪੜ੍ਹ ਕੇ ਹੀ ਬਰਾਬਰ ਦਾ ਅਧਿਕਾਰ ਲੈ ਸਕਦੇ ਹਾਂ। ਬਹੁਤ ਹੀ ਜ਼ਿਆਦਾ ਪੜ੍ਹੋ।
ਇਹ ਆਪਾਂ ਗੱਲ ਕਰੀਏ ਵੀ ਤੁਸੀਂ ਕਿਹਾ ਵੀ ਲਾਈਨਾਂ ਦੇ ਵਿੱਚ ਤਾਂ ਦਿਖਦਾ ਵੀ ਲੇਡੀਜ਼ ਫਸਟ, ਪਰ ਮਾਹੌਲ ਦੇ ਵਿੱਚ ਲੱਗਦਾ ਹੈ?
ਲੇਡੀਜ਼ ਹਮੇਸ਼ਾ ਲਾਸਟ।
ਅੱਛਾ।
ਹਾਂਜੀ।
ਤੇ ਹੁਣ ਲੱਗਦਾ ਵੀ ਤੁਸੀਂ ਪਿਰਤ ਬਦਲੋਗੇ ਇਹ?
ਹਾਂਜੀ, ਬਿਲਕੁਲ ਬਦਲਾਂਗੇ।
ਕਿਵੇਂ ਬਦਲਿਆ ਜਾ ਸਕਦਾ ਹੈ?
ਜਾਗਰੂਕਤਾ ਨਾਲ ਵੀ।
ਅੱਛਾ, ਤੁਸੀਂ ਹੁਣ ਪ੍ਰੋਫੈਸਰ ਲਾਈਫ 'ਚ ਆ ਗਏ, ਬੱਚਿਆਂ ਦੇ ਭਵਿੱਖ ਤੁਹਾਡੇ ਹੱਥ ਦੇ ਵਿੱਚ ਹੋਣਗੇ, ਬੱਚੇ ਤੁਹਾਡੇ ਤੇ ਇੱਕ ਉਮੀਦ ਲੈ ਕੇ ਆਉਣਗੇ ਤੁਹਾਡੇ ਕੋਲ ਪੜ੍ਹਨ ਵੀ ਸਾਡੇ ਜਿਹੜੇ ਪ੍ਰੋਫੈਸਰ ਨੇ ਸਾਨੂੰ ਇੱਕ ਤਣ ਪੱਤਨ ਲਾਉਣਗੇ ਤੇ ਸਾਨੂੰ ਚੰਗਾ ਮਤਲਬ ਇੱਕ ਮੁਕਾਮ ਤੇ ਪਹੁੰਚਾਉਣਗੇ।
ਹਾਂਜੀ, ਬਿਲਕੁਲ।
ਤੇ ਕੀ ਕਰਨਾ ਪਊਗਾ ਉਹਦੇ ਲਈ?
ਉਹਦੇ ਲਈ ਸਾਨੂੰ ਉਹਨਾਂ ਦਾ ਸਾਥ ਦੇਣਾ ਪਊਗਾ, ਵਧੀਆ ਪੜ੍ਹਾਉਣਾ ਪਊਗਾ, ਖੁਦ ਮਿਹਨਤ ਕਰਨੀ ਪਊਗੀ, ਉਹਨਾਂ ਨੂੰ ਵੀ ਪੜ੍ਹਾਉਣਾ ਪਊਗਾ। ਪਲੱਸ ਅਸੀਂ ਉਹਨਾਂ ਲਈ ਹੈਲਪ ਕਰ ਸਕਦੇ ਹਾਂ, ਉਹਨਾਂ ਵਾਸਤੇ ਵੀ ਕਿਤਾਬਾਂ ਦੀ ਹੈਲਪ ਕਰ ਸਕਦੇ ਹਾਂ। ਕੋਈ ਵੀ ਦਿੱਕਤ ਆਉਂਦੀ ਅਸੀਂ ਉਹਨੂੰ ਕਰ ਸਕਦੇ ਹਾਂ, ਉਹਨਾਂ ਦੀ ਹੈਲਪ ਕਰ ਸਕਦੇ ਹਾਂ। ਵੀ ਬੱਚੇ ਕਈ ਵਾਰ ਨਾ ਡਿਪਰੈਸ਼ਨ 'ਚ ਵੀ ਚਲੇ ਜਾਂਦੇ ਨੇ ਵੀ ਪੜ੍ਹਾਈ ਦੇਖ ਕੇ ਜਾਂ ਘਰ ਦੇ ਹਾਲਾਤ ਦੇਖ ਕੇ। ਜਿਵੇਂ ਅਸੀਂ ਵੀ ਕਈ ਵਾਰ ਰੋਣਾ ਆ ਜਾਂਦਾ ਸੀ ਘਰ ਦੇ ਹਾਲਾਤ ਦੇਖ ਕੇ, ਮੰਮੀ ਬਾਹਰ ਨੇ।
ਕੀ ਹਾਲਾਤ ਨੇ ਘਰ ਦੇ? ਹਾਲਾਤ ਕੀ ਨੇ ਘਰ ਦੇ?
ਸਾਡੇ ਘਰ ਦੇ ਹਾਲਾਤ ਇਹ ਨੇ ਕਿ ਸਾਡੇ ਲਈ ਸਾਡੇ ਮੰਮੀ ਪਾਪਾ ਹਮੇਸ਼ਾ ਸਾਡੇ ਤੋਂ ਦੂਰ ਹੀ ਰਹੇ ਨੇ, ਮਤਲਬ ਕਿ ਘਰੋਂ ਬਾਹਰ ਹੀ ਰਹੇ ਨੇ। ਤੇ ਪਾਪਾ ਮੇਰੇ ਮੋਗੇ ਨੇ ਤੇ ਮੰਮੀ ਮੇਰੀ ਹਮੇਸ਼ਾ ਖੇਤ 'ਚ ਧੁੱਪੇ ਰਹਿੰਦੀ ਹੈ ਤੇ ਮੈਨੂੰ ਬਹੁਤ ਔਖਾ ਲੱਗਦਾ ਔਰ ਮੇਰੇ ਅੱਖਾਂ 'ਚ ਹੰਝੂ ਵੀ ਆ ਜਾਂਦੇ। ਜਦੋਂ ਪੇਪਰ ਹੁੰਦਾ ਉਦੋਂ ਮੈਂ ਜ਼ਿਆਦਾ ਡਿਪਰੈਸ਼ਨ 'ਚ ਵਗ ਜਾਂਦੀ ਵੀ ਮੰਮੀ ਐਤਕੀ ਸ਼ਾਇਦ ਹੀ ਹੋਵੇ, ਕੀ ਪਤਾ ਹੋਵੇ ਕਿ ਨਾ। ਮੇਰੀ ਮੰਮੀ ਫਿਰ ਕਹਿੰਦੀ ਕੋਈ ਗੱਲ ਨਹੀਂ, ਤੂੰ ਰੋ ਨਾ, ਤੂੰ ਪੜ੍ਹ ਲੈ, ਜਿੰਨਾ ਚਿਰ ਰੋਣ ਤੇ ਟਾਈਮ ਵੇਸਟ ਕਰ ਰਹੀ ਹਾਂ, ਤੂੰ ਪੜ੍ਹ ਲੈ। ਮੈਂ ਪੜ੍ਹਦੀ ਫਿਰ ਇਹਨਾਂ ਨੂੰ ਦੇਖ
ਧੀਆਂ ਜੰਮਣ ਤੋਂ ਲੋਕ ਡਰਦੇ ਐ, ਘਰ ਦੇ ਵਿੱਚ ਤਿੰਨੋਂ ਧੀਆਂ ਨੇ ਨਾਮ ਚਮਕਾ।
ਦੇਖੋ ਜੀ, ਹੁਣ ਇਹਨਾਂ ਨੇ ਤਿੰਨੋਂ ਧੀਆਂ ਨੇ ਸਾਬਤ ਕਰਤਾ ਵੀ ਧੀਆਂ ਬੱਚਿਆਂ ਦੇ ਬਰਾਬਰ, ਮੁੰਡਿਆਂ ਦੇ ਬਰਾਬਰ ਹੁੰਦੀਆਂ ਨੇ। ਇਸ ਲਈ ਧੀਆਂ ਨੂੰ ਕਿਸੇ ਵੀ ਕੰਮ ਤੋਂ ਰੋਕਣਾ ਨਹੀਂ ਚਾਹੀਦਾ, ਜੋ ਚੀਜ਼ ਉਹ ਕਰਨਾ ਚਾਹੁੰਦੀਆਂ ਨੇ, ਖਾਸ ਕਰ ਪੜ੍ਹਾਈ। ਪੜ੍ਹਾਈ ਤੋਂ ਬਹੁਤ ਲੋਕ ਨੇ ਜਿਹੜੇ ਜਾਂ ਘਰ ਦੀ ਮਜਬੂਰੀ ਦੇ ਨਾ ਵੀ ਹੋਣ ਦੇ ਕਾਰਨ ਵੀ ਧੀਆਂ ਨੂੰ ਪੜ੍ਹਾ ਕੇ ਖੁਸ਼ ਨਹੀਂ ਹੈ। ਵੈਸੇ ਇਹ ਗਲਤ ਆ, ਇਹ ਧੀਆਂ ਨੂੰ ਪੜ੍ਹਾਉਣਾ ਚਾਹੀਦਾ, ਬਰਾਬਰ ਦਾ ਦਰਜਾ ਦੇਣਾ ਚਾਹੀਦਾ। ਬਾਕੀ ਧੀਆਂ ਮਾਂ ਪਿਓ ਨੂੰ ਸਾਰਿਆਂ ਤੋਂ ਜ਼ਿਆਦਾ ਧੀਆਂ 'ਤੇ ਹੀ ਮਾਣ ਰਹਿੰਦਾ।
ਅੱਛਾ, ਇਹਨਾਂ ਦੇ ਗੁਆਂਢੀ ਵੀ ਨੇ ਸਾਡੇ ਨਾਲ। ਕਿਵੇਂ ਲੱਗਦਾ ਵੀ ਧੀਆਂ ਨੂੰ ਲੋਕ ਕਿਤੇ ਨਾ ਕਿਤੇ ਅਭਿਸ਼ਾਪ ਸਮਝਦੇ ਨੇ ਵੀ ਧੀਆਂ ਨਹੀਂ ਜੰਮਣੀਆਂ ਜਾਂ ਮਤਲਬ ਉਹਨਾਂ ਨੂੰ ਕੁੱਖਾਂ 'ਚ ਹੀ ਮਾਰ ਦਿੰਦੇ ਆ, ਉਹਨਾਂ ਨੂੰ ਅੱਜ ਕੀ ਕਹਿਣਾ ਚਾਹੋਗੇ ਤੁਸੀਂ?
ਵੀ ਕੁੱਖ 'ਚ ਧੀ ਨੂੰ ਨਾ ਮਾਰੋ ਜੀ, ਧੀ ਨੂੰ ਦੁਨੀਆ ਤੇ ਆਉਣ ਦਿਓ ਜੀ। ਵੀ ਇਹਨਾਂ ਤੋਂ ਬਿਨਾਂ, ਧੀਆਂ ਤੋਂ ਬਿਨਾਂ ਕੁਛ ਨਹੀਂ ਹੈਗਾ।
ਕਿੰਨੀ ਕੁ ਮਿਹਨਤ ਕਰਦੀਆਂ ਸੀ?
ਵਾਧੂ ਕਰਦੇ ਆ ਜੀ। ਜੇ ਹੁਣ ਹਰਦੀਪ ਨੇ ਮੈਨੂੰ ਦੱਸਿਆ, ਕਹਿੰਦੀ ਭਾਬੀ ਮੇਰਾ ਰਿਜ਼ਲਟ ਆ ਗਿਆ, ਮੈਨੂੰ ਇੰਨਾ ਚਾਅ ਚੜ੍ਹਿਆ ਜਿੰਨਾ ਵੀ ਕਹਿੰਦੇ ਮੈਨੂੰ ਐ ਹੋਇਆ ਵੀ ਸਾਡੀ ਗਲੀ 'ਚ ਤਰੱਕੀ ਕਰਤੀ ਕੁੜੀਆਂ ਨੇ।
ਅੱਛਾ।
ਵਾਲਾ ਚਾਅ ਚੜ੍ਹਿਆ ਜੀ, ਬਹੁਤ ਖੁਸ਼ੀ ਹੋਈ ਮੈਨੂੰ ਜੀ।
ਅੱਛਾ, ਇਹ ਜਿਹੜੇ ਮਤਲਬ ਇਹ ਦੱਸ ਰਹੇ ਵੀ ਰਿਸ਼ਤੇਦਾਰ ਕਹਿੰਦੇ ਸੀ ਵੀ ਵਿਆਹ ਦੋ ਇਹਨਾਂ ਨੂੰ, ਕੀ ਲੈਣਾ ਹੈ?
ਬਹੁਤ ਕਹਿੰਦੇ ਸੀ ਜੀ। ਇਹਨਾਂ ਨੇ, ਮੰਮੀ ਨੇ ਹਾਰ ਨਹੀਂ ਮੰਨੀ ਜੀ।
ਅੱਛਾ।
ਸਾਰਾ ਦਿਨ ਕੰਮ ਕਰਦੇ, ਹੁਣ ਦੇਖਦੇ ਆ ਜੀ ਖੇਤ ਜਾਂਦੇ, ਕਦੇ ਵੀ ਇਹਨਾਂ ਨੂੰ ਵਿਚਾਰੀਆਂ ਨੂੰ ਕਦੇ ਕਮੀ ਨਹੀਂ ਹੋਣ ਦਿੱਤੀ ਜੀ ਕਾਸੇ ਦੀ ਵੀ ਜੀ।
ਅੱਛਾ ਮਾਤਾ ਜੀ, ਅੱਜ ਉਹਨਾਂ ਨੂੰ ਕੀ ਜਵਾਬ ਦਵੋਗੇ ਜਿਹੜੇ ਲੋਕ ਧੀਆਂ ਨੂੰ ਪੜ੍ਹਾਉਣ ਨਹੀਂ ਭੇਜਦੇ ਜਾਂ ਮਤਲਬ ਪਿੱਛੇ ਸਮਝਦੇ ਨੇ, ਮੁੰਡਿਆਂ ਨਾਲੋਂ ਘੱਟ ਸਮਝਦੇ?
ਮੈਂ ਤਾਂ ਐਂ ਕਹਿੰਦੀ ਹਾਂ ਵੀ ਆਪਣੀ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਵੀ ਵੱਧ ਤੋਂ ਵੱਧ ਲਾਡ ਕਰੋ, ਵੀ ਧੀਆਂ ਪੜ੍ਹਾਓ ਭਾਈ, ਪੂਰੇ ਆਪਦੇ ਪੈਰਾਂ ਸਿਰ ਖੜਾਓ ਧੀਆਂ ਨੂੰ, ਵੀ ਐਵੇਂ ਪਿੱਛੇ ਨਾ ਕਰੋ ਧੀਆਂ ਨੂੰ। ਆਪਾਂ ਕਹਿੰਦੇ ਨੇ ਧੀਆਂ ਦੇ ਪਿੱਛੇ ਜਾਂਦੇ ਆ, ਮਗਰ ਜਾਂਦੇ ਆ, ਮੈਂ ਕਦੇ ਇਹਨਾਂ ਦੇ ਮਗਰ ਨਹੀਂ ਗਈ, ਕਦੇ ਪਿੱਛੇ ਨਹੀਂ ਗਈ।
ਅੱਛਾ।
ਆਪੇ ਜਾਂਦੀਆਂ, ਆਪੇ ਫਾਰਮ ਭਰ ਕੇ ਆਉਂਦੀਆਂ, ਸਭ ਕੁਛ ਆਪ ਕਰਦੀਆਂ। ਮੈਂ ਤਾਂ ਬਸ ਖੇਤੋਂ ਆ ਕੇ ਕਹਿੰਦੀ ਭਰਿਆ ਹੀ ਬਾਈ ਫਾਰਮ, ਕਹਿੰਦੇ ਹਾਂ ਭਰਿਆ ਹੀ।
ਹੁਣ ਮੁੰਡਿਆਂ ਦੇ ਬਰਾਬਰ ਹੋ ਗਏ ਫਿਰ ਹੈ?
ਹਾਂਜੀ ਸਰ, ਬਿਲਕੁਲ।
ਮੁੰਡਿਆਂ ਦੇ ਬਰਾਬਰ ਇਹ ਕਰਦੇ ਜੀ, ਅੱਗੇ ਹੁਣ ਇਹ ਆਪ।
ਹਾਂਜੀ ਸਰ।
ਤੇ ਹੁਣ ਬਰਾਬਰ ਦਾ ਅਧਿਕਾਰ ਦਵਾ ਦੋਗੇ ਹੋਰ ਕੁੜੀਆਂ ਨੂੰ ਵੀ? ਉਹਨਾਂ ਨੂੰ ਕੀ ਕਹੋਗੇ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਏਸੀ 'ਚ ਬੱਚੇ ਬੈਠੇ ਰਹਿੰਦੇ ਆ, ਇਹ ਸੋਚਦੇ ਨੇ ਵੀ ਮਿਹਨਤ ਨਹੀਂ ਕਰਾਂਗੇ ਆਪਾਂ ਕਾਮਯਾਬ ਹੋ ਜਾਈਏ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਸਰ ਇਹੀ ਕਵਾਂਗੇ ਵੀ ਜਿਵੇਂ ਅਸੀਂ ਪੜ੍ਹ ਲਏ, ਤੁਸੀਂ ਤਾਂ ਫਿਰ ਵੀ ਬਹੁਤ ਵਧੀਆ ਹਾਲਾਤ ਦੇ ਵਿੱਚੋਂ ਤਾਂ ਪੜ੍ਹ ਕੇ ਤੁਸੀਂ ਆਪਣਾ ਵੀ ਨਾਮ ਰੋਸ਼ਨ ਕਰ ਸਕਦੇ ਹੋ।
ਤਾਂ ਦੋਸਤੋ, ਇਸ ਘਰ ਦੇ ਜਿਹੜੇ ਹਾਲਾਤ ਨੇ, ਅੱਖ ਨਮ ਹੁੰਦੀ ਆ ਉਹ ਹਾਲਾਤ ਦੇਖ ਕੇ। ਉਹ ਤੁਹਾਨੂੰ ਵੀ ਤਸਵੀਰਾਂ ਦੇ ਵਿੱਚ ਦਿਖਾਵਾਂਗੇ ਵੀ ਘਰ ਦੇ ਸਾਰੇ ਕੰਮਕਾਰ ਇਹ ਕੁੜੀਆਂ ਕਰਦੀਆਂ ਸੀ। ਮਿਹਨਤ ਕਰਕੇ ਅੱਜ ਮੁਕਾਮ ਹਾਸਲ ਕੀਤਾ, UGC NET ਪਾਸ ਕੀਤਾ ਹੈ। ਤੇ ਇਹ ਮਾਨਸਾ ਖੇਤਰ ਹੈ ਜਿਹੜਾ, ਜਿੰਨੇ ਵੀ ਨੌਜਵਾਨ ਜਾਂ ਮੁੰਡੇ ਨੇ ਜਾਂ ਕੁੜੀਆਂ ਨੇ, ਹਰ ਖੇਤਰ ਦੇ ਵਿੱਚ ਮੱਲਾਂ ਮਾਰਦੇ ਆ ਤੇ ਮਾਨਸਾ ਵਾਲੇ ਕਦੇ ਵੀ ਪਿੱਛੇ ਨਹੀਂ ਹਟਦੇ। ਜਿਵੇਂ ਅੱਜ ਬੁਢਲਾਡਾ ਹਲਕੇ ਦੀ ਇਹਨਾਂ ਤਿੰਨਾਂ ਧੀਆਂ ਨੇ ਕਰ ਦਿਖਾਇਆ, ਹੋਰ ਧੀਆਂ ਵੀ ਕਰ ਸਕਦੀਆਂ, ਹੋਰ ਨੌਜਵਾਨ ਵੀ ਕਰ ਸਕਦੇ ਨੇ। ਤਾਂ ਦੋਸਤੋ, ਇੰਸਪੀਰੇਸ਼ਨਲ ਪਾਵਰ ਲੈਣ ਦੀ ਲੋੜ ਹੈ, ਮੋਟੀਵੇਸ਼ਨਲ ਪਾਵਰ ਬਣਾਉਣ ਦੀ ਲੋੜ ਹੈ ਇਹਨਾਂ ਧੀਆਂ ਨੂੰ ਜਿਨ੍ਹਾਂ ਨੇ ਮਿਹਨਤ ਕਰਕੇ ਉਹ ਮੁਕਾਮ ਹਾਸਲ ਕੀਤਾ ਹੈ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।